ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਗੱਲ ਆਪਾਂ ਕਣਕ ਨੂੰ ਪਾਣੀ ਬਾਰੇ ਕਰਨੀ ਆ, ਕਿਉਂਕਿ ਇਹ ਪਾਣੀ ਜਿਹੜਾ ਹੁਣ ਤੁਸੀਂ ਲਾ ਰਹੇ ਹੋ ਕਣਕ ਨੂੰ, ਇਹਨੂੰ ਆਪਾਂ ਤੀਜਾ ਪਾਣੀ ਮੰਨ ਲਈਏ ਜਾਂ ਦੂਜਾ ਪਾਣੀ ਮੰਨ ਲਈਏ ਤੇ ਜਾਂ ਆਪਾਂ ਅਖੀਰਲਾ ਪਾਣੀ ਮੰਨ ਲਈਏ, ਇਹ ਹੁਣ ਤੁਹਾਡੇ ਏਰੀਆ ਅਕੋਰਡਿੰਗ ਆ ਤੇ ਜਾਂ ਤੁਹਾਡੇ ਖੇਤਾਂ ਦੇ ਅਕੋਰਡਿੰਗ ਆ। ਸੋ ਤੁਸੀਂ ਇਹਨੂੰ ਤੀਜਾ ਪਾਣੀ ਜੇਕਰ ਮੰਨਦੇ ਹੋ ਕਿ ਇੱਕ ਪਾਣੀ ਤੁਸੀਂ ਜਦੋਂ ਕਣਕ ਆਪਣੀ ਨਸਾਰਾ ਪੂਰਾ ਲੈ ਗਈ, ਬੂਰ ਝੜ ਗਿਆ, ਇੱਕ ਪਾਣੀ ਜੇਕਰ ਤੁਸੀਂ ਉਦੋਂ ਲਾਣਾ ਤੇ ਫਿਰ ਤੁਸੀਂ ਇਹਨੂੰ ਤੀਜਾ ਜਾਂ ਦੂਜਾ ਪਾਣੀ ਮੰਨ ਸਕਦੇ ਹੋ, ਜਿਹੜੇ ਕਿਸਾਨ ਵੀਰਾਂ ਨੇ ਇਹ ਤੋਂ ਪਹਿਲਾਂ ਪਾਣੀ ਇੱਕੋ ਹੀ ਲਾਇਆ ਹੋਇਆ। ਤੇ ਆਪਾਂ ਸਾਵਧਾਨੀਆਂ ਕਿਹੜੀਆਂ ਵਰਤਣੀਆਂ? ਕਿਸਾਨ ਵੀਰੋ, ਤੁਸੀਂ ਦੇਖਿਆ ਹੋਵੇਗਾ ਕਿ ਜਿਹੜਾ ਇਹ ਬੱਦਲ ਪੈ ਰਿਹਾ, ਇਹ ਕੋਈ 3 ਕੁ ਦਿਨਾਂ ਦਾ ਮੌਸਮ ਆਪਣੇ ਇੱਧਰ ਖਰਾਬ ਆ। ਆਪਣੇ ਗੁਰਦਾਸਪੁਰ ਏਰੀਏ ਦੀ ਗੱਲ ਕਰਾਂ, ਅੱਜ ਤੇ ਕੱਲ੍ਹ ਤੁਸੀਂ 2 ਦਿਨ ਮੰਨ ਸਕਦੇ ਹੋ ਜਿਹੜਾ ਮੌਸਮ ਥੋੜ੍ਹਾ ਜਿਹਾ ਬੂੰਦਾਬਾਈ ਵਾਲਾ ਰਿਹਾ। ਇਹ ਰਾਤ ਵੀ ਜਿਹੜਾ ਅੱਜ 31 ਤਰੀਕ ਹੈ ਤੇ ਜਿਹੜੀ ਇਹ 30 ਤਰੀਕ ਦੀ ਰਾਤ ਸੀ, ਉੱਦਣ ਵੀ ਮੀਂਹ ਹੈ ਜਿਹੜਾ ਉਹ ਕਾਫੀ ਜ਼ਿਆਦਾ ਆਪਣੇ ਏਰੀਏ ਦੇ ਵਿੱਚ ਪੈ ਗਿਆ ਸੀ, ਜਿਹਦੇ ਨਾਲ ਮਤਲਬ ਸਲਾਬ ਜਿਹੀ ਹੋ ਗਈ ਸੀ ਖੇਤਾਂ ਵਿੱਚ। ਤੇ ਦਿਨ ਵੇਲੇ ਨਿੱਕੀ ਨਿੱਕੀ ਬੂੰਦਾਬਾਂਦੀ ਹੈ ਜਿਹੜੀ ਉਹ ਤਕਰੀਬਨ ਸਾਰੇ punjab ਦੇ ਵਿੱਚ ਤੁਸੀਂ ਮੰਨ ਸਕਦੇ ਹੋ, ਜਾਂ ਗੁਰਦਾਸਪੁਰ ਏਰੀਆ, ਹੁਸ਼ਿਆਰਪੁਰ ਏਰੀਆ, ਇਹਦੇ ਵਿੱਚ ਤਾਂ ਨਿੱਕੀ ਨਿੱਕੀ ਬੂੰਦਾਬਾਂਦੀ ਹੋਈ ਹੋਈ ਆ। ਤੇ ਇੱਥੇ ਤੁਸੀਂ ਕਿਹੜੀਆਂ ਗੱਲਾਂ ਦਾ ਧਿਆਨ ਯੋਗ ਰੱਖਣੀ ਆ ਕਿਸਾਨ ਵੀਰੋ? ਸਭ ਤੋਂ ਪਹਿਲਾਂ ਜੇਕਰ ਤੁਹਾਡੇ ਮੀਂਹ ਪੈ ਜਾਂਦਾ ਤੇ ਤੁਸੀਂ 1-2 ਦਿਨਾਂ ਦੇ ਵਿੱਚ ਕਣਕ ਨੂੰ ਪਾਣੀ ਲਾਣਾ ਸੀ ਜਾਂ ਆਪਣੀ ਕਣਕ ਨੂੰ ਪਾਣੀ ਤੁਸੀਂ ਲਾ ਦਿੱਤੇ ਦਾ, ਚਲੋ ਜੇ ਲਾ ਤਾ ਫਿਰ ਤਾਂ ਕੋਈ ਗੱਲ ਨਹੀਂ, ਜੇ ਥੋੜ੍ਹਾ ਬਹੁਤਾ ਮੀਂਹ ਪੈ ਵੀ ਗਿਆ ਤਾਂ ਤੁਹਾਡੀ ਕਣਕ ਹੈ ਜਿਹੜੀ ਉਹ ਝੱਲ ਲੂਗੀ। ਤੇ ਜੇਕਰ ਕਣਕ ਅਜੇ ਤੁਹਾਡੀ ਥੋੜ੍ਹੇ ਦਿਨਾਂ ਦੀ ਆ ਤੇ ਮੀਂਹ ਤੁਸੀਂ ਮਤਲਬ ਮੀਂਹ ਉੱਪਰ ਕਣਕ ਦੇ ਪੈ ਜਾਂਦਾ, ਥੋੜ੍ਹੀ ਜਿਹੀ ਸਲਾਬ ਖੇਤ ਵਿੱਚ ਹੋ ਜਾਂਦੀ ਹੈ, ਤੇ ਉਹ ਸਲਾਬ ਨੂੰ ਤੁਸੀਂ ਨਜਾਇਜ਼ ਨਾ ਵਰਤੋ। ਇਹਦਾ ਸਹੀ ਤਰੀਕਾ ਕੀ ਹੈ? ਤੁਸੀਂ ਕੀ ਕਰਨਾ ਆਪਣਾ, ਸਭ ਤੋਂ ਪਹਿਲਾਂ ਜੇ ਤੁਹਾਡੇ ਮੀਂਹ ਪੈ ਗਿਆ ਥੋੜ੍ਹਾ ਬਹੁਤਾ ਵੀ ਚਲੋ ਹੈ ਨਾ, ਅੱਗੇ ਤੁਸੀਂ ਵੈਦਰ ਹੈ ਜਿਹੜਾ ਉਹ ਦੇਖ ਲੈਣਾ। ਜੇਕਰ ਤੁਹਾਨੂੰ ਲੱਗਦਾ ਕਿ 2-3 ਦਿਨ ਸਾਫ਼ ਹੈ ਜਾਂ ਥੋੜ੍ਹਾ ਮੀਂਹ ਹੈ ਜਿਹੜਾ ਉਹ ਦੱਸਿਆ ਹੋਇਆ, ਤੇ ਨਾਲ ਦੀ ਨਾਲ ਹੀ ਤੁਸੀਂ ਕਣਕ ਨੂੰ ਪਾਣੀ ਲਾ ਦਿਆ ਕਰੋ, ਕਿਉਂਕਿ ਲਾਈਟ ਆਪਣੇ 4 ਕੁ ਘੰਟੇ ਆ ਹੀ ਰਹੀ ਆ ਮੋਟਰਾਂ ਦੀ, ਤੇ ਪੂਰੇ punjab 'ਚ ਹੀ ਮੈਨੂੰ ਲੱਗਦਾ ਤਕਰੀਬਨ ਇੰਨੀ ਕੁ ਆ ਰਹੀ ਹੈ। ਘਰਾਂ ਦੇ ਵਿੱਚ ਤਾਂ ਕੱਟ ਬਹੁਤ ਲੰਮੇ ਨੇ। ਇਹ ਤਾਂ ਇੱਕ ਬਦਲਾ ਹੋ ਗਿਆ ਕਿ ਗਰਮੀਆਂ ਵੇਲੇ ਫਰੀ, ਗਰਮੀਆਂ ਵੇਲੇ ਕਾਹਦੀ ਫਰੀ, ਉਦੋਂ ਕੀ ਹੁੰਦਾ, ਉਦੋਂ ਮਤਲਬ ਤੁਸੀਂ ਮੰਨ ਲਓ ਕਿ ਏਸੀ ਵਾਲੇ ਘਰਾਂ ਦੇ ਵਿੱਚ ਤਕਰੀਬਨ ਸਾਰਿਆਂ ਦੇ ਘਰਾਂ 'ਚ ਹੀ ਬਿੱਲ ਆ ਜਿਹੜਾ ਉਹ ਆਉਂਦਾ। ਤੇ ਪਰ ਜਿਹੜੇ ਕਿਸਾਨ ਵੀਰ ਪੱਖਾ, ਇੱਥੋਂ ਤੱਕ ਕਿ ਜਿਹਨਾਂ ਦੇ ਘਰੇ ਕੂਲਰ ਨੇ ਉਹਨਾਂ ਦੇ ਵੀ ਬਿੱਲ ਆਉਂਦੇ। ਇਹ ਤਾਂ ਸਿਰਫ ਇੱਕ ਇਹੀ ਹੋ ਗਿਆ ਤੇ ਬਿੱਲ ਆਉਂਦੇ ਲੋੜ ਨਾਲੋਂ ਜ਼ਿਆਦਾ, ਯੂਨਿਟ ਮਹਿੰਗੀ ਹੋ ਗਈ, ਇਹ ਇਹਨਾਂ ਦਾ ਹਿਸਾਬ ਕਿਤਾਬ ਉਵੇਂ ਹੀ ਚੱਲ ਰਿਹਾ। ਤੇ ਜੇਕਰ ਮੈਂ punjab ਦੀ ਗੱਲ ਕਰਾਂ, ਇੱਥੇ ਹੁਣ ਤੁਸੀਂ ਦੇਖ ਹੀ ਲਓ, 2 ਮਹੀਨੇ ਤੋਂ ਇੰਨੇ ਕੁ ਕਿਸਾਨ ਖੱਪ ਰਹੇ ਨੇ। ਕਿਸੇ ਨੇ ਆਪਣੀ ਮਤਲਬ ਇੰਜਣ ਲੈਣ ਦਾ, ਜਿਹੜੇ ਪੱਠੇ ਕੁਤਰਦੇ ਸੀ ਟੋਕਿਆਂ ਤੋਂ, ਕਿਸੇ ਨੇ ਕੋਈ ਕੰਮ ਕਰ ਲਿਆ, ਜਿਹੜਾ ਮਤਲਬ ਬੱਤੀ ਨਾਲੋਂ ਮਤਲਬ ਸਾਰੇ ਦੂਰ ਹੋ ਰਹੇ ਆ। ਤੇ ਇਹਦਾ ਪਰ ਹੱਲ ਇੱਕੋ ਹੀ ਸੀ ਨਾ, ਜੇਕਰ ਤੁਸੀਂ ਉਦੋਂ ਕਹਿੰਦੇ ਸੀ ਕਿ ਆਪਾਂ 24 ਘੰਟੇ ਬੱਤੀ ਕਰਤੀ ਮੋਟਰਾਂ ਦੀ, ਉਦੋਂ 24 ਘੰਟੇ ਕਰਨ ਦਾ ਕੀ ਫਾਇਦਾ ਸੀ? ਕਿਉਂਕਿ ਤੁਹਾਨੂੰ ਪਤਾ ਸੀ ਕਿ ਕਿਸਾਨ ਵੀਰ 1 ਘੰਟਾ ਵੀ ਨਹੀਂ ਮੋਟਰ ਚਲਾ ਰਿਹਾ। 24 ਕਰ ਵੀ ਦਿੰਦੇ ਤਾਂ ਵੀ ਕੀ ਨੁਕਸਾਨ ਹੋ ਜਾਣਾ ਸੀ? ਇਹ ਤਾਂ ਸਿਰਫ ਵਾਹ ਵਾਹ ਖੱਟਣ ਲਈ ਆ। ਹੁਣ ਦੋ 24 ਘੰਟੇ, ਹੁਣ ਕਿਸਾਨ ਵੀਰਾਂ ਨੂੰ ਲੋੜ ਆ। ਹੁਣ 4 ਘੰਟੇ ਬੱਤੀ ਹੈ ਜਿਹੜੀ ਉਹ ਲਾਈਟ ਆ ਰਹੀ ਆ, ਤੇ ਤੁਸੀਂ 4 ਘੰਟੇ ਵੀ ਵਿਅਰਥ ਨਾ ਜਾਣ ਦਿਆ ਕਰੋ। ਜੇਕਰ ਮੀਂਹ ਪੈ ਗਿਆ, ਕੱਲ੍ਹ ਪਿਆ ਜਾਂ ਅੱਜ ਪਿਆ ਜਾਂ ਰਾਤ ਨੂੰ ਪੈਣਾ, ਤਾਂ ਇਹਦਾ ਸਭ ਨਾਲੋਂ ਸੌਖਾ ਹੱਲ ਤੁਸੀਂ ਇਹ ਚੁਣਨਾ ਕਿ ਨਾਲ ਦੀ ਨਾਲ ਹੀ ਕਣਕ ਨੂੰ ਪਾਣੀ ਹੈ ਜਿਹੜਾ ਉਹ ਲਾ ਦਿਆ ਕਰੋ। ਤੁਹਾਨੂੰ ਰਿਜ਼ਲਟ ਬਹੁਤ ਸੋਹਣਾ ਮਿਲੇਗਾ ਜਿਹੜੇ ਕਿਸਾਨ ਵੀਰਾਂ ਦੀ ਕਣਕ ਥੋੜ੍ਹੀ ਜਿਹੀ ਲੇਟ ਆ, ਜਿੱਦਾਂ ਇਹ ਤੁਸੀਂ ਕਣਕ ਦੇਖ ਰਹੇ ਹੋ। ਤੇ ਇਹ ਕਿਸਾਨ ਇਹ ਕਣਕ ਤੁਸੀਂ ਦੇਖ ਰਹੇ ਹੋ ਨਾ, ਇਹ ਕਣਕ ਬਹੁਤੀ ਕੋਈ ਲੇਟ ਬਿਜਾਈ ਨਹੀਂ ਹੈ, ਇਹ 5 ਨਵੰਬਰ 6 ਨਵੰਬਰ ਦੀ ਬਿਜਾਈ ਹੈ। ਤੇ ਆਪਾਂ ਇਹ 2.5 ਕਿੱਲੇ ਦਾ ਖੇਤ ਆ ਆਪਣਾ ਆਪਣਾ, ਜਿਹਨੂੰ ਆਪਾਂ ਦਾਦਕੇ ਵਾਲਾ ਖੇਤ ਕਹਿ ਦਈਦਾ, ਤੇ ਉਹੀ ਆ। ਤੇ ਇਹਦੇ ਵਿੱਚ ਆਪਾਂ ਕਦੀ ਵੀ ਪਾਣੀ ਪਹਿਲਾਂ ਵੀ ਨਹੀਂ ਲਾਇਆ। ਉਹ ਬੁੱਧੀਜੀਵੀ ਮੇਰੇ ਸਾਹਮਣੇ ਲਿਆਓ ਜਿਹੜੇ ਕਹਿੰਦੇ ਆ ਕਿ ਕਣਕ ਕਦੀ ਹੋ ਹੀ ਨਹੀਂ ਸਕਦੀ ਪਾਣੀ ਤੋਂ ਬਿਨਾਂ ਜਾਂ ਖੇਤ ਵਿੱਚ ਸਲਾਬ ਹੋਵੇ। ਕਣਕ ਨੂੰ ਸਲਾਬ ਜ਼ਰੂਰ ਚਾਹੀਦੀ ਹੈ ਤੇ ਆਪਣੀ ਜ਼ਮੀਨ ਸਲਾਬ ਹੈ ਜਿਹੜੀ ਖਾਸ ਕਰਕੇ ਸਿਆਲਾਂ ਦੇ ਵਿੱਚ ਨਹੀਂ ਛੱਡਦੀ। ਓਸ ਜਦੋਂ ਪੈ ਜਾਂਦੀ ਹੈ ਤੇ ਨਾਲ ਦੀ ਨਾਲ ਹੀ ਜ਼ਮੀਨ ਹੈ ਜਿਹੜੀ ਉਹ ਗਿੱਲੀ ਹੋ ਜਾਂਦੀ ਹੈ। ਇਹ ਤੁਸੀਂ ਦੇਖੋ, ਇਹਨੂੰ ਇੱਕ ਵੀ ਪਾਣੀ ਆਪਾਂ ਨਹੀਂ ਲਾਇਆ, ਕਣਕ ਬੂਟਾ ਵੀ ਸੋਹਣਾ ਬਣਾ ਦਿੰਦੀ ਹੈ। ਹਾਂ, ਥੋੜ੍ਹੀ ਜਿਹੀ ਲੇਟ ਹੋ ਕੇ ਚੱਲਦੀ ਹੈ। ਯੂਰੀਆ ਵੀ ਆਪਾਂ ਬਹੁਤ ਘੱਟ ਪਾਈਦਾ, ਉਹ ਵੀ 20 ਕੁ ਦਿਨ 'ਤੇ ਯੂਰੀਆ ਜਿਹੜੀ ਉਹ ਆਪਾਂ ਪਾ ਦਈਦਾ ਪਹਿਲੀ, ਤੇ ਦੂਸਰੀ ਆਪਾਂ 40 ਕੁ ਦਿਨਾਂ 'ਤੇ ਜਿਹੜੀ ਆ ਉਹ ਖਤਮ ਕਰ ਦੇਣੀ ਹੁੰਦੀ ਆ। ਤੇ ਹੁਣ ਵੀ ਇੱਥੇ ਯੂਰੀਆ ਪਾਤੀ ਆ, ਸਿਰਫ ਤੇ ਸਿਰਫ ਇੱਕ ਸਪਰੇਅ ਕਰਾਂਗੇ ਥੋੜ੍ਹੀ ਜਿਹੀ, ਗੋਭ ਦੇ ਵਿੱਚ ਆਉਂਦੀ ਆ। ਗੋਭ ਸਮੇਂ ਕਿਸੇ ਸਮੇਂ ਆਪਾਂ ਪਾਣੀ ਆ ਜਿਹੜਾ ਉਹ ਨਹੀਂ ਲਾਉਣਾ। ਜੇਕਰ ਤੁਸੀਂ ਕਹਿ ਲਓ ਕਿ ਨੀਵਾਂ ਖੇਤ ਹੋਊਗਾ, ਜ਼ਿਆਦਾ ਭਾਰਾ ਡਾਕਰ ਗਿੱਲਾ ਖੇਤ ਹੋਊਗਾ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਤੁਸੀਂ ਦੇਖ ਹੀ ਲਓ, ਜ਼ਮੀਨ ਆਮ ਜ਼ਮੀਨਾਂ ਵਰਗੀ ਹੈ, ਨਾ ਇਹਨੂੰ ਤੁਸੀਂ ਬਹੁਤੀ ਜ਼ੋਰ ਵਾਲੀ ਕਹਿ ਸਕਦੇ ਹੋ ਤੇ ਨਾ ਹੀ ਤੁਸੀਂ ਥੋੜ੍ਹੀ ਮਾੜੀ ਕਹਿ ਸਕਦੇ ਹੋ। ਇਹਨੂੰ ਆਪਾਂ ਪਾਣੀ ਤਾਂ ਨਹੀਂ ਲਾਉਂਦੇ, ਜਦੋਂ ਮੀਂਹ ਪੈਂਦਾ ਜ਼ਮੀਨ ਦੇ ਵਿੱਚ ਪਾਣੀ ਬਹੁਤ ਛੇਤੀ ਰਿਸ ਜਾਂਦਾ। ਜੇਕਰ ਆਪਾਂ ਪਹਿਲਾਂ ਪਾਣੀ ਲਾਇਆ ਹੋਏ ਤੇ ਫਿਰ ਜੇਕਰ ਮੀਂਹ ਪੈ ਜੇ ਤਾਂ ਜ਼ਮੀਨ ਦੇ ਵਿੱਚ ਪਾਣੀ ਖੜ੍ਹ ਜਾਂਦਾ ਤੇ ਕਈ ਵਾਰੀ ਆਪਣੀ ਕਣਕ ਦਾ ਨੁਕਸਾਨ ਆ ਜਿਹੜਾ ਉਹ ਵੀ ਹੋ ਜਾਂਦਾ। ਸੋ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਜੇਕਰ ਤੁਸੀਂ ਤੀਜਾ ਪਾਣੀ ਲਾਉਣਾ ਸੀ, ਇਹ ਮੰਨ ਲਓ, ਜਾਂ ਚੌਥਾ ਪਾਣੀ ਲਾਉਣਾ ਸੀ ਜਾਂ ਲਾਸਟ, ਇਹਨੂੰ ਹੁਣ ਤੋਂ ਬਾਹਲਾ ਗੈਪ ਆ ਜਿਹੜਾ ਉਹ ਨਾ ਪੈਣ ਦਿਆ ਕਰੋ। ਚਲੋ ਆਪਣੀ ਤਾਂ ਜ਼ਮੀਨ ਡਾਕਰ ਆ, ਡਾਕਰ ਜਿੱਥੇ ਭਾਰੀਆਂ ਜ਼ਮੀਨਾਂ ਹੋਣ ਉਹ 10-15 ਦਿਨ ਉੱਪਰ ਥੱਲੇ ਉਹਦੇ ਹੋ ਜਾਂਦੇ ਆ, ਪਰ ਜਿਹੜੀਆਂ ਜ਼ਮੀਨਾਂ ਹੌਲੀਆਂ ਨੇ ਉਹਨੇ 10 ਦਿਨਾਂ ਦੇ ਵਿੱਚ ਜੇ ਜ਼ਮੀਨ ਤੁਹਾਡੀ ਸੁੱਕ ਗਈ, ਬਾਹਲਾ ਨੁਕਸਾਨ ਆ ਜਿਹੜਾ ਉਹ ਕਰ ਦੇਣਾ। ਜਿੱਥੇ ਕੱਦ ਕਣਕ ਦਾ ਸੋਹਣਾ ਹੋਇਆ ਹੋਇਆ, ਮੂਧਾ ਥੱਲੇ ਨੂੰ ਜਿਹੜਾ ਪੱਤਾ ਝੰਡਾ ਉਹ ਵੱਜ ਚੁੱਕਿਆ, ਚੌੜਾਈ ਵੀ ਪੱਤੇ ਦੀ ਵੱਧ ਗਈ ਹੈ, ਤੇ ਉਹ ਜੇਕਰ ਤੁਸੀਂ ਪਾਣੀ ਤੋਂ ਲੇਟ ਹੋ ਜਾਓਗੇ, ਜ਼ਮੀਨ ਨੂੰ ਜਦੋਂ ਆਪਾਂ 2-3 ਦਿਨਾਂ ਬਾਅਦ ਪਾਣੀ ਲਾਇਆ ਤਾਂ ਫਿਰ ਉਹ ਜ਼ਮੀਨ ਖੁਰਨੀ ਆ, ਤੁਹਾਡੀ ਕਣਕ ਡਿੱਗੂਗੀ, ਜੜ੍ਹਾਂ ਉੱਪਰਲੀਆਂ ਥੱਲੇ ਨੂੰ ਆਉਣਗੀਆਂ। ਸੋ ਇੰਨਾ ਨੁਕਸਾਨ ਨਾ ਝੱਲਿਆ ਕਰੋ। ਜੇਕਰ ਹਾਂ ਤੁਸੀਂ ਦੋ ਪਾਣੀ ਪਹਿਲੇ ਲਾ ਤੇ ਤਾਂ ਇੱਕ ਪਾਣੀ ਹੋਰ ਲਾ ਦਿਓ, ਕੋਈ ਬਾਹਲੀ ਵੱਡੀ ਨੁਕਸਾਨ ਦੀ ਗੱਲ ਨਹੀਂ ਹੁੰਦੀ। ਜਾਂ ਜਦੋਂ ਆਪਾਂ ਪਾਣੀ ਨਹੀਂ ਲਾਉਣਾ ਤਾਂ ਇਹ ਆਪਾਂ ਨੂੰ ਪਹਿਲਾਂ ਤੋਂ ਹੀ ਸੋਚਣਾ ਪਊਗਾ, ਉਸ ਹਿਸਾਬ ਨਾਲ ਚੱਲਣਾ ਪਊਗਾ, ਫੇਰ ਹੀ ਮਤਲਬ ਪਾਣੀ ਆਪਾਂ ਲਾਉਣ ਤੋਂ ਬਚ ਸਕਦੇ ਹਾਂ। ਇਹ ਦੇਖੋ ਤੁਸੀਂ, ਇਹ ਨਹੀਂ, ਇਹ ਵਾਲਾ ਖੇਤ ਵੀ ਆਪਣਾ ਹੀ ਹੈ, ਇਹ ਵੀ ਮਤਲਬ 1.5 ਕੁ ਕਿੱਲਾ ਖੇਤ ਆ, ਇਹਦੇ ਵਿੱਚ ਵੀ ਆਪਾਂ ਪਾਣੀ ਜਿਹੜਾ ਉਹ ਨਹੀਂ ਲਾਇਆ। ਬਿਜਾਈ ਇਹਦੀ ਵੀ ਸੇਮ ਹੀ ਹੋਈ ਸੀ, ਪਰ ਇਹ 3086 ਵੈਰਾਈਟੀ ਆ ਤੇ ਇਹ ਆਪਣੀ 2967 ਆ। ਹੁਣ ਤੁਸੀਂ ਕੀ ਕਰਨਾ, ਪਾਣੀ ਕਣਕ ਨੂੰ ਜੇਕਰ ਮੀਂਹ ਪੈ ਜਾਂਦਾ ਨਾਲ ਦੀ ਨਾਲ ਹੀ ਪਾਣੀ ਕਣਕ ਨੂੰ ਜਿਹੜਾ ਉਹ ਲਾ ਦਿਓ। ਜੇਕਰ ਤੁਸੀਂ ਦੁਬਾਰਾ ਲਾਇਆ, ਇੱਕ ਵਾਰੀ ਮੀਂਹ ਦੇ ਨਾਲ ਦੱਬਣੀ ਹੈ ਕਣਕ, ਦੂਜੀ ਵਾਰੀ ਫੇਰ ਜੋ ਤੁਸੀਂ ਫਲੱਡ ਇਰੀਗੇਸ਼ਨ ਕੀਤੀ ਉਦੋਂ ਦੱਬ ਜਾਣੀ ਹੈ। ਧੰਨਵਾਦ ਜੀ।